ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬੋਬੋ welcome ਹੈ ਜੀ। ਤੇ ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਵਿੱਚ ਦੋ ਝੋਟੀਆਂ ਤੇ ਪੰਜ ਸੱਤ ਗਾਵਾਂ ਵਿਖਾਲਾਂਗੇ, ਜੋ ਸੱਜਰਾਂ ਗੱਬਣਾ, ਤੋਕੜਾਂ ਗੱਬਣਾ, ਤੇ ਇੱਕ ਆ ਝੋਟੀ ਵਿਖਾਲਾਂਗੇ ਨਾਲ ਆ ਦੋ ਤਿੰਨ, ਤੇ ਪੁੱਛਾਂਗੇ ਤੇਲ ਵੀਰ ਜੀ ਇਹਨਾਂ ਨੂੰ।
ਕੀ ਕਰਨੇ ਆ ਨਾ?
ਇੱਕ ਆ ਮੈਂ ਅੱਜ ਹੀ ਲਿਆਂਦੀ ਵੀਰ ਜੀ ਨਾਲ, ਪਰ ਇਹ ਆਂਦੇ ਵੀਡੀਓ 'ਚ ਨਹੀਂ ਪਾਉਣੀ। ਆ ਬੱਚਾ ਮੈਂ ਤਾਂ ਬਾਕੀ ਪੁੱਛਣਾ ਤੇ ਵੀਰ ਜੀ ਨੂੰ।
ਇਹ ਆਪਣੇ ਕੋਲ ਆਈ ਆ।
ਠੀਕ ਹੈ, ਠੀਕ ਹੈ। ਇਹ ਦੱਸਦੇ ਵੀਰ ਜੀ ਨੇ ਹੁਣੇ ਲਿਆਂਦੀ, ਅੱਜ ਹੀ ਆਈ ਆ, ਤੇ ਇਹ ਵੀਡੀਓ 'ਚ ਉਦਾਂ ਨਹੀਂ।
ਜਿਹੜਾ ਫੋਨ ਤੇ ਕਰਾਂਗੇ ਮੁੱਲ ਬਾਅਦ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਜੋ?
ਸਤਿ ਸ਼੍ਰੀ ਅਕਾਲ ਜੀ। ਬਹੁਤ ਮਿਹਰਾਂ ਜੀ ਕਲਗੀਧਰ ਪਾਤਸ਼ਾਹ ਦੀਆਂ, ਬਾਜਾਂ ਵਾਲੀਆਂ ਬਹੁਤ ਬਹੁਤ ਮਿਹਰਾਂ ਉਹਦੀਆਂ।
ਚਲੋ ਮੇਰਾ ਚਾਹੀਦੀ ਆ।
ਬਾਕੀ ਮੇਰੇ ਨੂੰ ਸਾਰੇ Pala Dairy Farm ਵੀਰ ਭੈਣ ਭਰਾ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ। ਤੇ
ਤੇ ਬਾਕੀ ਦੱਸ ਦਿਓ ਐਡਰੈਸ ਆਪਣਾ।
ਐਡਰੈਸ ਆਪਣਾ ਸਭ ਤੋਂ ਪਹਿਲਾਂ ਦੱਸਾਂ ਵੀ ਮੈਂ ਸਤਿ ਸ਼੍ਰੀ ਅਕਾਲ ਬੁਲਾਈ ਆ ਤੇ ਸਾਰੇ ਵੀਰ ਭੈਣ ਭਰਾਵਾਂ ਨੂੰ ਤੇ Pala Dairy Farm ਵੇਖਣ ਵਾਲਿਆਂ ਨੂੰ ਮੇਰੇ ਤੋਂ ਪਿਆਰ ਭਰੀ ਸਾਰਿਆਂ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ, ਭੈਣ ਭਰਾਵਾਂ ਨੂੰ।
ਹਾਂਜੀ। ਹਾਂਜੀ।
ਤੇ ਪਿੰਡ ਆਪਣਾ ਭੰਗਾਲੀ ਆ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਅੱਡਾ ਚਾਰ ਕਿਲੋਮੀਟਰ ਪੈਂਦਾ ਸਾਨੂੰ, ਤੇ ਨਾਂ ਭਾਲਾ ਹੀ ਆ, ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਮਾਲ ਆਪਣੇ ਕੋਲ ਭਲਾ ਕਰੇ ਵਾਹਿਗੁਰੂ ਵੀ।
ਕਿੱਦਾਂ ਦਾ ਮਾਲ ਅੱਜ ਆਪਣੇ ਕੋਲ?
ਆ ਵੇਖੋ ਮੈਂ ਜਿਹੜੀ ਆ, ਬੱਚਾ ਹੈ ਨਹੀਂਗਾ, ਬੱਚਿਓਂ ਬਗੈਰ ਆ, ਦੁੱਧ ਨੌਂ ਕਿਲੋ ਮਹਿੰਗੋ ਆ, ਠੰਡੀ ਧੀਰੀ ਚਵਾ ਪਸਮਾ ਇੱਕ ਨੰਬਰ ਦਾ ਵਾ, ਬਹੁਤ ਹੀ ਚੋਣ ਚੋਣ ਚੰਗੀ ਆ, ਪਰ ਬੜੀ ਮੋਟੀ ਧਾਰ ਤੇ ਇਦਾਂ ਦੀ ਜਿੱਦਾਂ ਗਾਈਆਂ ਨੂੰ ਇਹਦਾ ਚਵਾਬ ਆ, ਜ਼ਿਆਦਾ ਚੋਣ ਚੰਗੀ ਆ।
ਹਾਂਜੀ, ਬੱਚਿਓ ਬਗੈਰ ਆ। ਨੌ ਕਿਲੋ ਦੁੱਧ ਆ, ਬੱਚਿਓਂ ਬਗੈਰ ਆ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਸੂਆ ਕਿੰਨਾ ਆ ਗਿਆ ਜੋ?
ਸੂਆ ਵੇਖ ਲਓ ਜੀ, ਦੂਜਾ ਹੋਊਗਾ ਤੀਜਾ ਹੋਊਗਾ, ਇਹ ਵੱਧ ਤਾਂ ਨਹੀਂ ਆ, ਦੂਜਾ ਨੂੰ ਤੀਜਾ ਹੋ ਜੂ।
ਠੀਕ ਹੈ ਜੀ।
ਬਾਕੀ ਬੱਚਾ ਨਹੀਂ ਮਗਰ ਹੈਗਾ,
ਤੇ ਸੀਲ ਮਿਲਦੀ ਮੁਲਦੀ ਕਿੱਦਾਂ ਜੋ?
ਹੁਣੇ ਚੋ ਕੇ ਵਿਖਾ ਦੇਣੇ ਜੀ, ਹਿਲਦੀ ਨਹੀਂ, ਲਾਤੀ ਨਹੀਂ ਮਾਰਦੀ ਤੇ ਇਹਨੂੰ ਪਤਾ ਨਹੀਂ ਮੇਰਾ ਬੱਚਾ ਹੈਗਾ ਕਿ ਨਹੀਂ ਹੈਗਾ, ਬੱਚੇ ਤੋਂ ਬਗੈਰ ਆ ਇਹ।
ਅੱਛਾ, ਚੋਈ ਦੇਣੀ ਆ। ਠੀਕ ਹੈ ਜੀ। ਠੀਕ ਹੈ ਜੀ। ਦੁੱਧ ਨੌ ਕਿਲੋ ਦੱਸਿਆ ਜੋ?
ਦੁੱਧ ਨੌ ਕਿਲੋ ਉਹ ਲੀਟਰ ਦਾ ਠੰਡਾ ਕਰਕੇ ਦਾ ਪਾਣੀ ਆਰਾਮ ਜਵਾਬ ਦੇ ਨਾਲ ਵੀ ਇੱਕ ਹੀ ਮਗਰ ਜਵਾਬ ਦੇ ਖਾ ਦੇਣੇ ਆਹ ਕੋਈ ਜਵਾਬ ਦੇ ਇਹਦਾ ਬੜਾ ਪਾ ਕੇ ਜਵਾਬ ਦੇ ਓਏ, ਜਵਾਬ ਦੋ ਆਹ ਖਾ ਕੇ ਕੈਮਰਾ ਮਾਰ ਨੂੰ ਬਹਿ ਕੇ ਖਾ ਲਈਏ।
ਠੀਕ ਹੈ ਜੀ। ਤੇ ਬਾਕੀ ਚਵਾ ਚਵੂ ਕਿੱਦਾਂ ਦਾ? ਠੀਕ ਹੈ, ਠੀਕ ਹੈ ਜੀ। ਚਵਾ ਦਿਓ ਜੀ, ਚਵਾ ਦਿਓ,
ਪਾ ਭਲਾ
ਮਾਰੋ ਪਾਓ
ਆ ਮਗਰ ਜਿੱਦਾਂ ਖਾ ਦੇ ਬਹਿ ਗਿਆ ਕੋਲ ਪਾ ਭਲਾ ਦਿਆ ਹਸੀ ਦੀ ਆ ਵਾ ਪੜਕਾ ਨਹੀਂ ਮੈਂ ਜੋ। ਚੱਲ ਪਾ ਭਲਾ,
ਪਾਓ ਬੜਾ ਹੀ ਇੱਧਰ ਹੋਏ ਨੇ ਸ਼ਾਮੇ।
ਚੱਲ ਬਹਿ ਥੱਲੇ, ਚੱਲ ਬਹਿ ਬਹਿ ਸੁੱਟ ਹੁਣ ਨਜ਼ਰ ਆਲੇ ਬਾਲਟੀ ਇਹਨੂੰ ਪਸਮਾ।
ਆਪਾਂ ਇਹਦਾ ਰੇਟ ਦੱਸ ਦਈਏ ਤੇ ਪਸਮੰਦੀਏ ਮੈਂ ਨੂੰ।
ਇਹਦਾ ਰੇਟ ਜਿਹੜਾ ਵਾ ਨਾ ਸੱਤਰ ਨਾ ਪੈਂਹਠ, ਦੇਣ ਵਾਲਾ ਕਰ ਦੇਣਾ ਵਾ।
ਹਾਂਜੀ ਹਾਂਜੀ,
ਦੁੱਧ ਨੌ ਕਿਲੋ ਭਾਵੇਂ ਦਸ ਡੰਗ ਚੋਵੇ, ਚਾਰ ਡੰਗ ਚੋਵੇ, ਇੱਕ ਡੰਗ ਚੋਵੇ, ਕੋਈ ਮਿਲੂ ਇਦਾਂ ਹੀ, ਲੱਤ ਨਹੀਂ ਮਾਰੂਗੀ।
ਠੀਕ ਹੈ ਜੀ। ਤੇ ਮਿਲੂਗੀ ਇਦਾਂ ਹੀ? ਠੀਕ ਹੈ ਜੀ, ਠੀਕ ਹੈ ਜੀ,
ਇੱਕ ਤਾਂ ਡੰਗ ਇਹਦੇ ਘਰ ਜਾ ਕੇ ਕਰਦੇ ਤੇ ਸੌਂ ਨਹੀਂ ਦਿੰਦੇ, ਬਾਕੀ ਵੀ ਲੱਤ ਨਹੀਂ ਮਾਰੂਗੀ।
ਠੀਕ ਹੈ ਜੀ।
ਤੇ ਬਾਹਠ ਹਜ਼ਾਰ ਦੀ ਮੈਂ ਹਾਂ ਨਾ ਦੇਣੀ ਆ।
ਬਾਹਠ ਹਜ਼ਾਰ ਦੀ।
ਚਵਾ ਪਸਮਾ ਇੱਕ ਨੰਬਰ ਦਾ ਵੇਖੋ, ਮੈਂ ਪਸੰਦ ਬਣੀ ਉਹਨਾਂ ਗਾਈਆਂ ਵਿਖਾ ਦੁੱਧ ਨੌ ਕਿਲੋ ਜੀ।
ਠੀਕ ਠੀਕ ਹੈ ਜੀ, ਉਹਨਾਂ ਤੇ ਗਾਈਆਂ ਖਾ ਲਈ। ਠੀਕ ਹੈ ਜੀ।
ਆਹ ਵੇਖੋ ਪਹਿਲਾਂ ਵੱਛੀ ਆ, ਆਹ ਵੇਖੋ ਦੋਂਦੀ ਮੂੰਹ ਦੀ ਜੇ।
ਪਹਿਲੇ ਵੱਛੀ ਦੋਂਦੀ ਵੱਛੀ ਆ ਗਈ ਪਹਿਲੇ ਸੂਏ।
ਆਹ ਵੇਖੋ ਠੰਡੀ ਧੀਰੀ, ਇੱਕ ਨੰਬਰ ਦਾ ਚਵਾ ਤੇ ਪਸਮਾ।
ਠੀਕ ਹੈ ਜੀ।
ਆਹ ਵੇਖੋ ਅੱਛੀ ਕਾਦੀ ਵੇਖੋ ਟੋਮੀ ਆ, ਦੇਖੋ ਕਿੱਡੀ ਸੋਹਣੀ ਸੁਨੱਖੀ, ਕਿੱਡੀ ਸਾਫ ਆ।
ਵਾਹ ਜੀ ਵਾਹ, ਬੜੀ ਰੰਗਬਾਜ਼ ਆ ਯਾਰ।
ਦੋਂਦੀ ਵੱਛੀ ਆ, ਤਿੰਨਾਂ ਚਾਵਾਂ ਦੀ ਸੂਈ ਆ, ਤਿੰਨਾਂ ਚਾਵਾਂ ਦੀ ਸੂਈ ਆ, ਤਿੰਨਾਂ ਚਾਵਾਂ ਦੀ।
ਠੀਕ, ਤਿੰਨਾਂ ਚੌਹਾਂ ਦਿਨ ਸੂਈ ਆ। ਠੀਕ ਹੈ ਜੀ। ਤੇ ਕਿੰਨਾ ਕੁ ਦੁੱਧ ਬੋਲਾ ਬਾਲਾ ਆ ਗਿਆ ਜੋ?
ਦੁੱਧ ਜਿਹਦੇ ਕੋਲ ਐਵੇਂ ਕਹਿ ਦਈਏ ਵੀ ਵੀਹ ਕਿਲੋ ਆ, ਉਹ ਨਹੀਂ ਫਾਇਦਾ ਕੋਈ।
ਹਾਂਜੀ,
ਸੂਈ ਆ, ਕਿਸੇ ਨੇ ਚੋਣੀ ਚੋਣੀ ਤਸੱਲੀ ਕਰਨੀ ਆ।
ਠੀਕ ਹੈ ਜੀ।
ਗੱਭਣ ਉਹਦੇ ਨਾਲ ਆਖਦੇ ਵੀ ਪੰਜੀ ਕਿਲੋ ਦੇ ਦੂਗੀ ਤਾਂ ਫਾਇਦਾ ਕੀ ਆ?
ਹਾਂਜੀ ਹਾਂਜੀ,
ਏਦਾਂ ਵੇਖੋ ਸੀਲ ਸਾਲ ਬੜੀ ਆ, ਜਿੱਦਾਂ ਮਰਜ਼ੀ ਬਾਜੇ ਵੇਖੋ ਠੰਡੀ।
ਠੀਕ ਹੈ ਜੀ। ਜਿੱਦਾਂ ਮਰਜ਼ੀ ਬਹਿ ਜਾਓ, ਸੀਲ ਬੜੀ ਆ। ਵਾਹ ਜੀ ਵਾਹ, ਵੱਛੀ ਕਾਹਦੀ
ਦੁੱਧ ਇਹਦੇ ਕੋਲ ਹੁਣ ਜਿਹੜਾ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਇੰਨਾ ਦੁੱਧ ਪੱਕਾ ਹੈ।
ਚੌਦਾਂ ਪੰਦਰਾਂ ਕਿਲੋ ਤੇ ਤੀਜੇ ਚੌਥੇ ਦਿਨ ਦੀ ਸੂਈ।
ਹਾਂਜੀ,
ਠੀਕ ਹੈ ਜੀ।
ਬਾਕੀ ਮੂੰਹ ਦੀ ਦੋਂਦੀ, ਇਹ ਨਹੀਂ ਵੀ
ਮੂੰਹ ਦੀ ਦੋਂਦੀ, ਦੋ ਦੰਦ ਆ ਗਈ ਵੱਛੀ।
ਚੌਗੀ ਹੋਵੇ ਛਿੱਗੀ ਹੋਵੇ, ਹੋਊਗੀ ਦੋਂਦੀ।
ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਬੱਚਾ ਕੀ ਆ ਗਿਆ ਮਗਰ?
ਬੱਚਾ ਇਹਦੇ ਮਗਰ ਵੱਛਾ ਹੀ ਆ, ਉਹ ਵੱਛਾ ਡੱਬਾ ਵਿਖਾ ਦਿੰਦੇ ਆ।
ਵੱਛਾ ਆ ਗਿਆ। ਠੀਕ ਹੈ ਜੀ।
ਆਹ ਵੇਖੋ, ਬਾਕੀ ਇਦਾਂ ਠੰਡੀ ਬੜੀ ਆ।
ਆ ਵੱਛਾ ਮਗਰ। ਠੀਕ ਹੈ ਜੀ।
ਆਹ ਵੱਛਾ ਵੀ ਜਿਹੜਾ ਡੱਬਾ ਜਿਹੜਾ ਵਾ, ਆਹ ਵੱਛੀ ਜਿਹੜੀ ਆਪਣੇ ਕੋਲ ਤੋਕੜ ਗੱਭਣੀ, ਇਹਦਾ ਰੇਟ ਜਿਹੜਾ ਵਾ ਕੋਈ ਬਹੁਤਾ ਜ਼ਿਆਦਾ ਨਹੀਂ ਕਰਨਾ, ਕੋਈ ਪੈਂਹਠ ਨਹੀਂ, ਕੋਈ ਸੱਤਰ ਨਹੀਂ, ਦੇਣ ਲੈਣ ਦਾ ਮੁੱਲ ਕਰਨਾ ਬਾਹਠ ਤੇ ਸੱਠ ਦੀ ਵੱਛੀ ਦੇਵਾਂਗੇ।
ਹਾਂਜੀ, ਵਿਖਾਲਦਾ ਜੀ। ਇਹਦਾ ਦੱਸੋ ਰੇਟ। ਹਾਂਜੀ ਹਾਂਜੀ, ਛੱਡ ਦਈਏ ਸੱਤ ਸੌ, ਕਰ ਦਈਏ ਮਾਨਤਾਨ।
ਚੱਲ ਛੱਡ ਦਾਂਗੇ, ਕੋਈ ਗੱਲ ਨਹੀਂ, ਠੰਡੀ ਧੀਰੀ ਆ।
ਹਜ਼ਾਰ ਛੱਡ ਦਈਏ ਸੱਤ ਸੌ, ਹਜ਼ਾਰ ਘੱਟ ਸੱਤ ਹੀ ਹੋ ਗਈ।
ਚਲੋ ਹਜ਼ਾਰ ਘੱਟ ਛੱਡ ਦੀ, ਉਹ ਦੇ ਦਾਂਗੇ ਜੀ।
ਠੀਕ ਹੈ ਜੀ।
ਆਹ ਵੇਖੋ ਵੱਛੀ ਆਪਣੇ ਕੋਲ ਕਿੱਡੀ ਵੱਛੀ ਵੇਖੋ ਨਕਸ਼ਾ ਹੀ।
ਵਾਹ ਜੀ, ਮੈਂ ਨਾ ਚੜ੍ਹਦੀ ਤੇ ਚੜ੍ਹਦੀ ਇੱਕ ਦੂਜੀ ਨੂੰ ਤੇ
ਇਹ ਵੱਛੀ ਹੈਗੀ ਆਪਣੇ ਕੋਲ ਗੱਭਣ ਤਿੰਨਾਂ ਮਹੀਨਿਆਂ ਦੀ, ਚੈੱਕ ਪਾਸ ਗਰੰਟੀ ਨਾਲ।
ਤੇ ਨਾ ਮਹੀਨਿਆਂ ਦੀ ਗੱਭਣ ਆ ਗਈ, ਗਰੰਟੀ ਨਾਲ ਚੈੱਕ ਬਾਸ।
ਵੱਡੀ ਵੱਛੀ ਵੇਖੋ ਇਹਦੇ ਥਾਂ ਥੂਣ ਵਿਖਾ ਲਓ ਚੱਡਾ, ਉਹਦੇ ਵੀ ਥਾਂ ਥੂਣ ਵਿਖਾ ਲਓ, ਜਿਹੜੀ ਖਾ ਲਈ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਏਦਾਂ ਭਾਵੇਂ ਥੱਲੇ ਬਹਿ ਜਾਓ ਜੀ।
ਉਹ ਐਂ ਨੂੰ ਕਰਿਓ ਥੋੜੀ ਨਾ।
ਇਹਦੇ ਕੋਲ ਪੰਦਰਾਂ ਸੋਲਾਂ ਕਿਲੋ ਦਿਆ, ਪੰਦਰਾਂ ਸੌ ਕਿਲੋ ਦਿਆ।
ਇਹਦੇ ਕੋਲ ਪੰਦਰਾਂ ਸੋਲਾਂ ਕਿਲੋ ਦੁੱਧ ਆ,
ਇਹ ਤਿੰਨਾਂ ਮਹੀਨੇ ਗੱਭਣ ਆ, ਮੂੰਹ ਦੀ ਦੋਂਦੀ ਆ,
ਤਿੰਨਾਂ ਮਹੀਨਿਆਂ ਦੀ ਗੱਭਣ, ਦੋਂਦੀ ਇਹ ਵੀ ਵਛੀ।
ਦੋਂਦੀ ਮੂੰਹ ਦੀ।
ਵਾਹ ਜੀ ਵਾਹ, ਕਮਾਲ ਦੀ ਵਛੀ। ਤੇ ਦੁੱਧ ਅਜੇ ਵੀ ਪੰਦਰਾਂ ਸੋਲਾਂ ਕਿਲੋ।
ਦੁੱਧ ਦੀ ਇਹ ਵਾਲੀ ਗਾੜੀ ਆ ਤੇ ਸੂਈ ਆ ਤੇ ਕਿਸੇ ਨੇ ਚੋ ਲੈਣੀ ਆ, ਭਾਵੇਂ ਇਹਨੂੰ ਦਸ ਡੰਗ ਚੋਏ, ਇਹ ਨਹੀਂ ਵੀ ਦਸ ਗਿਆਰਾਂ ਕਿਲੋ ਵਾਲੀ ਗੱਲਾਂ ਨਹੀਂ ਹੈਗੀਆਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਤੇ ਬਾਕੀ ਆਹ ਵੇਖੋ ਭਾਵੇਂ ਸੜਕ ਤੇ ਖਿਲਾਰ ਕੇ ਚੋਲੋ ਇਹਨੂੰ, ਲੱਤ ਨਹੀਂ ਮਾਰਦੀ ਇਹ।
ਹਾਂਜੀ, ਵਾਹ ਜੀ ਵਾਹ, ਅੱਜ ਦੇ ਤੋਹਫੇ ਹੀ ਕੱਢ ਕੇ ਲਿਆਂਦੇ ਹੈਗੇ।
ਵੱਛੀ ਕਾਹਦੀ ਆ ਵੀ ਬਹੁਤ ਬਹੁਤ ਚੰਗੀਆਂ ਵੱਛੀਆਂ ਆਪਣੇ ਕੋਲ ਅੱਜ।
ਸਿਰੇ ਦੀਆਂ ਵਛੀਆਂ ਇੱਕ ਦੂਜੇ ਨੂੰ ਤਾਂ ਤਾਂ। ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਸੋਲਾਂ ਲੀਟਰ ਦੁੱਧ, ਪਹਿਲੇ ਸੂਏ ਦੋਂਦੀ ਵਹਿੜ, ਦੋ ਦੰਦ ਆ ਗਈਆਂ ਸਾਰੇ ਚ।
ਠੰਡਾ ਕਰਕੇ ਕੋਈ ਪਾਣੀ ਹੈਗਾ।
ਤੇ ਦੋਂਦੀ ਵੱਛੀ ਜੇ।
ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਮੁੱਲ ਕੋਈ ਸੱਤਰ ਨਹੀਂ, ਕੋਈ ਪਝੱਤਰ ਨਹੀਂ।
ਹਾਂਜੀ।
ਇਹ ਵੱਛੀ ਦੇ ਦਾਂਗੇ ਦੇਣ ਵਾਲਾ ਮੁੱਲ। ਵੱਛੀ ਤਾਜ਼ੀ ਹੋਵੇ ਨਾ ਅੱਜ, ਤੇ ਵੱਛੀ ਵੀ ਸਵਾ ਲੱਖ ਦੀ ਉਹ ਸਮਾਂ ਵਾ।
ਹਾਂਜੀ। ਨਹੀਂ ਹੈਗੀ ਆ ਜੀ, ਚੰਗੇ ਦੁੱਧ ਵਾਲੀ ਆ।
ਹੂੰ ਤੇ ਇਹ ਹੁਣ ਦੇ ਦਾਂਗੇ ਪੈਂਹਠ ਹਜ਼ਾਰ ਦੇ ਦਾਂਗੇ, ਪੈਂਹਠ ਹਜ਼ਾਰ ਵੱਛੀ ਹਾਂ ਦਵਾਂਗੇ।
ਪੈਂਹਠ ਹਜ਼ਾਰ ਦੀ। ਠੀਕ ਹੈ ਜੀ, ਬਿਲਕੁਲ ਜਾਇਜ਼ ਰੇਟ, ਫਿਕਸ ਰੇਟ ਜੀ ਨੋ ਦਾ। ਵੇਖੋ ਬਾਕੀ ਥਾਂ ਦੀ ਕੁਆਲਿਟੀ ਤੁਸੀਂ। ਖੋਲੋ ਜੀ ਅਗਲੀ।
ਆਹ ਵੇਖੋ, ਆਹ ਵੇਖੋ ਕਿੱਡੀ ਚੰਗੀ ਵੈੜ ਆ।
ਆ ਬਸ ਵੀ ਵੇਖ।
ਆਹ ਪਸਮ ਮਹੀਂ ਫਾਲੋ, ਪਸਮ ਵੀ ਮਹੀਂ ਫਾਲੋ, ਪਸਮ ਵੀ ਬਾਹਰ ਦੂਰ ਦਿੰਦੇ ਸਾਰਾ ਮਾਰ
ਬਸ ਮੈਂ ਮੈਂ
ਚਵਾ ਵੇਖੋ ਕਦਾਂ ਨਾ ਕੋਈ ਧੂੜ ਨਾ ਛਟਾ।
ਮਗਰ ਨਹੀਂ ਪਸਮ ਲੱਗੀ ਬਾਲਟੀ ਗਾਂਹ ਕਰਨਾ,
ਮਾਰ ਦੋ, ਤੁਹਾਡਾ ਮਾਰ ਦੋ,
ਆਹ ਵੇਖੋ।
ਸਾਰੀ ਝੋਲੇ ਸਾਫ਼ ਕਰ ਦੋ। ਚੱਲ ਮਗਰ ਨਹੀਂ
ਮਗਰ ਦੇ ਚ ਮਾਰ ਦੋ, ਬਸ ਝੋਲੇ ਤੁਸੀਂ।
ਆਹ ਸਵਾਦ ਬੜਾ ਵਾ।
ਚਲੋ ਚੋ।
ਇਹਦਾ ਰੇਟ ਮੈਂ ਨਾ ਰੇਟ ਬਾਹਠ ਹਜ਼ਾਰ ਦੱਸਿਆ ਸੀ।
ਮੈਂ ਇਹਦਾ ਰੇਟ ਬਾਹਰ ਹਜ਼ਾਰ ਦੇਵਾਂਗਾ। ਹਾਂ,
ਠੀਕ ਹੈ, ਠੀਕ ਹੈ। ਇਹ ਗਾਂ ਆ ਗਈ ਸੂਈ ਗਾੜੀ।
ਇਹ ਗਾਂ ਸੂਈ ਜੀ,
ਠੀਕ ਹੈ ਜੀ।
ਇਹਦੇ ਮਗਰ ਵੱਛੀ ਬਹੁਤ ਚੰਗੀ ਆ, ਬਹੁਤ ਚੰਗੀ ਵੱਛੀ ਆ।
ਇਹਦੇ ਮਗਰ ਵੱਛੀ ਆ ਗਈ। ਠੀਕ ਹੈ। ਦੁੱਧ ਕਿੰਨਾ ਆ ਗਿਆ ਜੋ?
ਇਹਦੇ ਕੋਲ ਦੁੱਧ ਪੰਦਰਾਂ ਹੋਵੇ, ਸੋਲਾਂ ਹੋਵੇ, ਪੰਦਰਾਂ ਹੋਵੇ, ਸੋਲਾਂ ਹੋਵੇ, ਤੇ ਦੁੱਧ ਖੁਸ਼ੀ ਪਵੇ ਤਾਂ ਭਾਵੇਂ ਵੀਹਾਂ ਤੋਂ ਵੀ ਪਾਰ ਹੋ ਜੇ।
ਪੰਦਰਾਂ ਸੋਲਾਂ ਕਿਲੋ ਦੁੱਧ। ਠੀਕ ਹੈ ਜੀ।
ਵੇਖੋ ਲਾਗੇ ਚੱਡਾ ਖਾ ਲਓ, ਗਾਂ ਲਾਗੇ ਖਾ ਲਓ ਬਣਿਓ
ਹਾਂਜੀ, ਲੈ ਜਾਓ ਜੀ, ਲੈ ਜਾਓ। ਇਹਦੇ ਮਗਰ ਵੱਛੀ ਆ ਗਈ।
ਦੂਜੇ ਬੰਨੇ ਖਾ। ਇਹਦੇ ਮਗਰ ਵੱਛੀ ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ। ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੋ?
ਇਹਨੂੰ ਪੰਜ ਛੇ ਦਿਨ ਹੋ ਗਏ। ਇਹਦੀ ਵੱਛੀ ਬਹੁਤ ਚੰਗੀ ਆ।
ਠੀਕ ਹੈ ਜੀ।
ਦੋ ਮੰਨ ਕੇ ਲਗਾ ਆ ਪਰਲੀ ਸਾੜੀ, ਪਰਲੀ ਸਾੜੀ ਬੈ ਕੇ ਵਿਖਾ ਦਿਓ, ਦੋ ਮੰਨੇ ਵਿਖਾ ਦਿਓ।
ਹਾਂਜੀ, ਵੇਖੋ ਜੀ ਤੁਹਾਨੂੰ ਕੁਆਲਿਟੀ।
ਠੰਡੀਆਂ ਧੀਰੀਆਂ ਸੀਲ ਆ। ਇਹਦੀ ਵੀ ਲੱਤ ਮਾਰਨੀ ਨਾ ਕੋਈ ਤੇ ਜਾਂ ਕੋਈ ਕਰਨਾ ਹੋਣਾ।
ਠੀਕ ਹੈ ਜੀ।
ਆ ਇਧਰ ਆ, ਚੱਲ ਆਪਾਂ ਉਹ ਖੜ ਦੇ। ਆ ਵੇਖੋ, ਸਾਨੂੰ ਖਾਲ ਦੇ ਗਾਂ ਹੋ ਗਈ ਡਰਦੀ ਕੈਮਰੇ ਨੂੰ ਵਿਖਾਲ ਦੇ ਬਣਾ ਕੇ ਚੱਲਿਆ ਕਰਦਾ।
ਤੇ ਦੱਸੋ ਰੇਟ।
ਇਹਦਾ ਰੇਟ ਕੋਈ ਬਹੁਤ ਜ਼ਿਆਦਾ ਨਹੀਂਗਾ। ਗਾਂ ਦੀ ਜਿੰਨੀ ਮਰਜ਼ੀ ਵੇਚ ਲਓ ਯਾਰ, ਜਿੰਨੀ ਦੁੱਧ ਆ ਦੁੱਧ ਭਾਵੇਂ ਵੀਹ ਕਿਲੋ ਕਰਦੀ ਤੇ ਭਾਵੇਂ ਕੋਈ ਬਾਈ ਚੋਲੇ।
ਹਾਂਜੀ,
ਹੁਣ ਪੰਦਰਾਂ ਸੋਲਾਂ ਕਿਲੋ ਹੈਗਾ ਵਾ ਇਸ ਟਾਈਮ ਤੇ ਜਿਹੜਾ ਹਾਜ਼ਰ ਆ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਇਹਦਾ ਮੁੱਲ ਹਾਂ ਨਾ ਜਿਹੜਾ ਪਚਵੰਜਾ ਹਜ਼ਾਰ ਹੀ ਦੇਣੀ ਹੈ, ਪਚਵੰਜਾ ਹਜ਼ਾਰ ਦੀ ਵੱਛੀ ਦੇਣੀ ਹੈ।
ਪਚਵੰਜਾ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ, ਆ ਵੀ ਵੈੜ ਸੂਈ ਆ ਆਪਣੇ ਕੋਲ। ਇਹਦੀ ਵੱਛੀ ਨੂੰ ਖਾ ਲੈ ਬਾਅਦ ਚ ਇਹਦੀ ਇਹਦਾ ਵੱਛਾ ਵਾ।
ਆ ਠੀਕ ਹੈ ਜੀ। ਇਹ ਵੀ ਸੱਜਰੀ ਆ,
ਇਹ ਵੀ ਤਾਜ਼ੀ ਸੂਈ ਹੈ, ਪੰਜਾਂ ਚਵਾਂ ਦਿਨਾਂ ਦੇ ਵੱਧ ਤੋਂ ਵੱਧ, ਪੰਜਾਂ ਚਵਾਂ ਦਿਨਾਂ ਵੱਧ ਤੋਂ ਵੱਧ।
ਇਹ ਵੀ ਤਾਜ਼ੀ ਸੂਈ ਆ, ਪੰਜਾਂ ਜਮਾਂ ਦਿਨਾਂ ਦੀ।
ਆ ਮੈਂ ਖਾ ਚਵਾਈ ਹੁੰਦੀ ਨਾਲੇ ਬਾਲਟੀ ਗਾਹ ਲਾ ਕੇ ਖਾ ਦੇ।
ਹਾਂਜੀ, ਹੋਣ ਦੀ ਚਵਾਈ ਕੋਈ ਨਹੀਂ, ਹੋਣ ਦੋ ਚਵਾਈ। ਇਹ ਕਿੰਨਾ ਸੂਆ ਆ ਗਿਆ ਜੋ?
ਇਹ ਸੂਆ ਪਹਿਲਾ ਹੀ ਆ, ਦੂਜਾ ਹੋ ਸਕਦਾ ਵਾ।
ਠੀਕ ਹੈ ਜੀ।
ਸਾਨੂੰ ਦੂਜੇ ਕਹਿੰਦੇ ਦੂਜਾ ਦੂਜਾ ਹੋ ਸਕਦਾ ਵਾ।
ਤੇ ਇਹਦੇ ਕਾ ਦੁੱਧ ਕਿੰਨਾ ਆ ਗਿਆ ਜੋ?
ਇਹਦੇ ਕੋਲ ਦੁੱਧ ਚੌਦਾਂ ਲੀਟਰ ਪੱਕਾ ਵਾ, ਚੌਦਾਂ ਲੀਟਰ ਪੱਕਾ ਵਾ।
ਚੌਦਾਂ ਲੀਟਰ। ਠੀਕ ਹੈ ਜੀ,
ਚਵਾ ਪਸਮਾ ਇੱਕ ਨੰਬਰ ਦਾ, ਸੀਲ ਠੰਡੀ ਬਾਕੀ ਬੜੀ ਆ। ਆਹ ਵੇਖੋ, ਇਦਾਂ ਮੋਟਰਸਾਈਕਲ ਬਹਿ ਜਾਓ ਜੀ। ਆਹ ਵੇਖੋ, ਗਾਵਾਂ ਠੰਡੀਆਂ ਬਰਫ ਵਰਗੀਆਂ ਆ।
ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਲਾਗੇ ਅਗਲੇ ਚ ਮਾਰਦੇ ਸਾਨੂੰ ਜਰਾ ਦੇ ਖਾਲਦੇ।
ਚਲੋ ਲੈ ਜਾਓ, ਬੰਦ ਹੋ।
ਨਾ ਕਰਨਾ ਪਤਾ ਨਹੀਂ।
ਇਹਦੇ ਮਗਰ ਬੱਚਾ ਕੀ ਆ ਗਿਆ?
ਇਹਦੇ ਮਗਰ ਬੱਚਾ ਵੱਛਾ ਹੀ ਆ।
ਇਹਦੇ ਮਗਰ ਬੱਚਾ ਹੀ ਆ।
ਇਹ ਵੀ ਸੂਈ ਤਿੰਨ ਤਿੰਨ ਪੰਜਾਂ ਚੌਂ ਦਿਨਾਂ ਦੀ।
ਠੀਕ ਹੈ ਜੀ।
ਠੰਡੀ ਧੀਰੀ, ਬਾਕੀ ਸੀਲ ਇਹੋ ਜਿਹੀ ਨਹੀਂ ਵੀ ਲੱਤ ਮਾਰਨੀ ਇਹਨੇ ਜਾਂ ਲੱਤ ਚੁੱਕਣੀ ਹੈ ਨਾ।
ਸੀਲ ਠੰਡੀਆਂ ਵੈੜਾਂ ਸਾਰੀਆਂ ਹੀ।
ਠੰਡੀਆਂ ਠੰਡੀਆਂ, ਭਾਵੇਂ ਬੱਚਿਆਂ ਨਾਲ ਬਿਨਾਂ ਚੋਲੋ ਇਹਨਾਂ ਨੂੰ।
ਠੀਕ ਹੈ ਜੀ।
ਬਰਫ ਇਹਦਾ ਰੇਟ ਮੁੱਲ ਭਾਵੇਂ ਸੱਠ ਕਰ ਦਈਏ, ਭਾਵੇਂ ਪਚਵੰਜਾ ਕਰ ਦਈਏ, ਦੇ ਦੇਣੀਆਂ ਵਾ, ਰੱਖਣੀਆਂ ਨਹੀਂ।
ਤੇ ਇਹਦਾ ਰੇਟ? ਹਾਂਜੀ ਹਾਂਜੀ। ਠੀਕ ਹੈ ਜੀ।
ਪੰਜਾਹ ਹਜ਼ਾਰ ਹੀ ਦੇਵਾਂਗੇ, ਪੰਜਾਹ ਹਜ਼ਾਰ ਹੀ ਖਾਣਾ ਦੇਵਾਂਗੇ।
ਪੰਜਾਹ ਹਜ਼ਾਰ ਦੀ। ਠੀਕ ਹੈ ਜੀ।
ਆਹ ਵੇਖੋ ਜਰਸੀ, ਪਿਓਰ ਜਰਸੀ ਆਪਣੇ ਕੋਲ ਹੁਣੀ ਆਈ ਹੈ, ਦਸ ਵੀਹ ਮਿੰਟ ਹੀ ਹੋਏ ਆ।
ਜਰਸੀ ਵਹਿੜ ਆ ਗਈ ਗਾੜੀ। ਠੀਕ ਹੈ ਜੀ।
ਇਹ ਵਿਚਾਰੇ ਬੜੇ ਬੰਦੇ ਕੋਲ ਲੋੜਵੰਦ ਕੋਲ, ਅਸੀਂ ਉਹਨਾਂ ਕਮਰੇ ਕੁਮਰੇ ਪਾਏ ਸੀ ਤੇ ਦੂਜੇ ਸੂਏ ਸੂਣੀ ਆ।
ਠੀਕ ਆ। ਖੋਲੋ ਜੀ।
ਤੇ ਵੇਖੋ ਜਰਸੀ ਪਿਓਰ ਆ, ਪਤਾ ਨਹੀਂ ਹੈਗੀ ਜਰਸੀ ਬਿਲਕੁਲ, ਜਿਹਨੂੰ ਜਰਸੀ ਆਂਦੀ ਉਹ ਵਾ ਪਿਓਰ ਆ।
ਦੂਜੇ ਸੂਏ ਸੂਣੀ ਹੈ। ਠੀਕ ਹੈ, ਪਿਓਰ ਜਰਸੀ ਹੈਗੀ।
ਵੇਖੋ ਡੂੰਘੇ ਮੱਥੇ ਵਾਲੀ, ਬੋਦੀ ਵਾਲੀ।
ਵਾਹ ਜੀ ਵਾਹ। ਦੂਜੇ ਸੂਏ ਸੂਣੀ ਆਖਦੇ।
ਦੂਜੇ ਸੂਏ ਸੂਣੀ ਆ, ਦਿਨ ਲੈ ਜੇ ਦਸ ਦਿਨ ਲੈ ਜੇ ਪੰਦਰਾਂ ਦਿਨ ਲੈ ਜੇ ਵੀਹ, ਕੋਈ ਬਗਾਨੇ ਘਰ ਦੀ ਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਇਹ ਨਹੀਂ ਆਪਾਂ ਛੱਡ ਦਿੱਤੀ ਅੱਠਾਂ ਨੂੰ ਸੂਬੂ ਦੀ ਤੇ ਵੀਹ ਦਿਨ ਖਾ ਸਕਦੀ ਆ।
ਠੀਕ ਹੈ ਜੀ।
ਪਰ ਵੱਛੀ ਜਿਹੜੀ ਆ ਉਹ ਖਾ ਦੁੱਧ,
ਹਾਂ ਠੀਕ ਹਾਂ।
ਇਹ ਚੋਈ ਗਈ ਜੋ?
ਦੁੱਧ ਖਾ ਦਿੰਦੀ ਆ।
ਠੀਕ ਹੈ ਜੀ।
ਦੁੱਧ ਬੜਾ ਮੈਂ ਵਾ।
ਦੁੱਧ ਮੈਂ ਕਿਹਾ ਭਾਵੇਂ ਦਸ ਕਿਲੋ ਹੋਵੇ, ਪਰ ਅਸੀਂ ਨੌ ਆਨੇ ਆ।
ਠੀਕ ਹੈ ਜੀ।
ਹਾਂ,
ਰੱਖ ਖਾ ਦੇਣ ਚੱਲ ਗਈ, ਐ ਸਾਫ ਹੋ ਗਈ ਮੈਂ।
ਮੈਂ ਨਿਚੜ ਗਈ ਪੂਰੀ।
ਆ
ਇਹ ਵੀ ਚਵਾਈ ਚੋਈ ਦੀ ਮੈਂ ਚੰਗੀ ਆ। ਇਹ ਆਖਦੇ ਵੀ ਅੱਛਾ ਠੀਕ ਆ, ਦੂਜੇ ਸੂਏ ਸੂਣੀ ਆ।
ਦੂਜੇ ਸੂਏ ਸੂਣੀ ਜਰਸੀ ਵੱਛੀ ਆ, ਪਿਓਰ ਜਰਸੀ।
ਲੈ ਆਓ ਜੀ।
ਪਤਾ ਨਹੀਂ ਦਿਨ ਦਸ ਖੜੇ, ਪੰਦਰਾਂ ਖੜੇ, ਵੀਹ ਵੀ ਖੜ ਸਕਦੀ ਆ।
ਠੀਕ ਹੈ ਜੀ। ਤੇ ਇਹਦਾ ਰੇਟ ਕੀ ਕਰ ਦੇਣਾ?
ਇਹਦਾ ਰੇਟ ਟਿੱਕਾ ਹੀ ਸਾਹਮਣੇ ਕਿਸੇ ਨੇ।
ਹਾਂਜੀ ਹਾਂਜੀ। ਕਿੰਨੇ ਦੀ ਦੇ ਦੇਣੀ ਫਿਰ ਜਰਸੀ ਫਿਰ?
ਇਹ ਬਿਲਕੁਲ ਹਾਂ ਨਾ ਮੁੱਲ ਦੇਣ ਵਾਲਾ। ਵੱਛੀ ਸੂਈ ਉਹਦੇ ਵੱਛੀ ਵੇਚਦੀ ਚਾਲੀ ਹਜ਼ਾਰ ਦੀ, ਪਿਓਰ ਜਰਸੀ, ਉਹ ਘੱਟ ਲੱਭਦੀਆਂ।
ਹਾਂਜੀ।
ਹੁਣ ਹਾਂ ਨਾ ਪੰਜੀ ਹਜ਼ਾਰ ਦੀ ਵੱਛੀ ਦੇਣੀ ਆ।
ਠੀਕ ਹੈ ਜੀ। ਪੰਜੀ ਹਜ਼ਾਰ ਦੀ।
ਪੰਜੀ ਹਜ਼ਾਰ ਦੀ ਦਿਨ ਦਸ ਵੀ ਲੈ ਜੂ, ਪੰਦਰਾਂ ਲੈ ਜੂ, ਵੀਹ ਵੀ ਲੈ ਸਕਦੀ ਆ।
ਵਾਹ ਜੀ ਵਾਹ।
ਤੇ ਪਿਓਰ ਜਰਸੀ ਵੇਖ ਲਓ।
ਠੀਕ ਹੈ ਜੀ।
ਇਹ ਕਾਹੋ ਆਪਣੇ ਕੱਟੀ ਕਿਹੜੀ ਸੋਹਣੀ ਝੋਟੀ।
ਠੀਕ ਹੈ, ਖੋਲੋ ਜੀ।
ਆ ਵੇਖੋ, ਆ ਵੇਖ ਕੱਟੀ, ਖਾਣ ਕੋਲ ਖਾ ਕੱਟੀ ਕਿੱਦਾਂ ਦੇ ਇਹ ਮਗਰੋਂ
ਇਹ ਥੋੜੀਆਂ ਅੱਜ ਹੀ ਆਈਆਂ ਨਾ, ਕਾ ਡਰਦੀਆਂ ਕੈਮਰੇ ਨੂੰ ਥੋੜ੍ਹਾ ਜਿਹਾ।
ਹੁਣੇ ਆਈ, ਹੁਣੇ ਹੁਣੇ ਹੁਣੇ
ਵੇਖ, ਬਚਿਓ।
ਹੁਣੇ। ਇਹ ਆਪਣੇ ਕੋਲ ਆਈ ਹੁਣੇ ਇਹ ਡਰਦੀਆਂ ਵਾ।
ਹੁਣੇ ਆਈ ਉਹ ਗੱਲ ਗਲ 'ਚ ਰੱਸੇ ਰੁੱਸੇ ਪਾਏ ਸੀ ਉਹਨਾਂ ਤੇ ਅਸੀਂ ਝੱਬੂ ਪਾਤੇ ਸਗੋਂ।
ਆਹ ਲਾਏ ਲਾਏ ਬੰਦੇ ਜੀ। ਆਇਆ ਕਰ ਮਾਰ ਗਿਆ, ਜਾ ਆ ਜਾ ਜਾਨੀ। ਚੱਲ ਕੋਈ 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 ਨਹੀਂ,
ਨਾ ਲੈ ਜਾਓ, ਲੈ ਜਾਓ, ਡਰਦੀਆਂ ਉੱਥੇ ਰਹਿਣ ਤੋਂ ਵਧੀਆ ਥੋੜ੍ਹੀਆਂ।
ਆ ਇਹ ਗੱਲ ਨਹੀਂ ਇਹ। ਇਹ ਕੱਟੀ ਬਹੁਤ ਚੰਗੀ ਸਾਂਭਣ ਵਾਲੀ, ਪਾਦਣ ਵਾਲੀ ਆ।
ਠੀਕ ਹੈ ਜੀ।
ਤੇ ਡੇਅਰੀ ਚੋਂ ਲਈਆਂ, ਚੰਗੀਆਂ ਮਈਆਂ ਕੱਟੀਆਂ।
ਚੰਗ ਠੀਕ ਹੈ ਜੀ।
ਇਹ ਨਹੀਂ ਵੀ ਜਾਂ ਡੇਅਰੀ ਚੋਂ ਆਈਆਂ ਮਈਆਂ, ਪਰ ਪੁੱਛੂ ਤੇ ਦਸ ਵੀ ਦਸ ਵੀ ਦੇ ਦਾਂਗੇ ਉਹਨਾਂ ਨੂੰ।
ਠੀਕ ਹੈ ਜੀ।
ਉੱਥੋਂ ਮਈਆਂ ਕੱਟੀਆਂ ਆਈਆਂ। ਇੱਕ ਇਹ ਕੱਟੀ ਆ, ਇੱਕ ਆ ਕਟਾ ਵਾ। ਆ ਵੀ ਰੇੜੇ ਚੋਣ ਵਾਲਾ ਆ, ਮੰਨ ਲਓ ਕਿ ਰੇੜੇ ਚੋਵੇ ਆ। ਇਹ ਨੀ ਡਰਦਾ, ਉਹ ਡਰਦੀ ਆ। ਇਹ ਫਿਰ ਰੇੜੇ ਚੋਣ ਵਾਲਾ ਵੀ ਹੋਇਆ ਵਾ।
ਠੀਕ ਹੈ ਜੀ।
ਜੇ ਤੇ ਕੋਈ ਜੋੜਾ ਲਊਗਾ, ਉਹਨੂੰ ਦੇ ਦਾਂਗੇ ਚਾਲੀ ਹਜ਼ਾਰ ਦਾ।
ਹਾਂਜੀ।
ਜੇ ਕੋਈ ਜੋੜਾ ਹੀ ਲਊਗਾ ਤੇ ਚਾਲੀ ਹਜ਼ਾਰ ਦਾ।
ਉਹਨੂੰ ਦੇਵਾਂਗੇ ਚਾਲੀ ਹਜ਼ਾਰ ਦਾ। ਉਦਾਂ ਕੱਟਾ ਦੇਵਾਂਗੇ ਅਠਾਰਾਂ ਹਜ਼ਾਰ ਤੇ ਕੱਟੀ ਦੇਵਾਂਗੇ ਪੰਜੀ ਹਜ਼ਾਰ ਦੀ।
ਕੱਟਾ ਅਠਾਰਾਂ ਹਜ਼ਾਰ ਦਾ ਤੇ ਕੱਟੀ ਪੰਜੀ ਹਜ਼ਾਰ ਦੀ।
ਪੰਜੀ ਹਜ਼ਾਰ ਦੀ ਜੋੜਾ ਹੀ ਇਹ।
ਠੀਕ ਹੈ ਜੀ।
ਜੇ ਉਹ ਇਕੱਠਾ ਲੈ ਲਊ ਚਾਲੀ ਹਜ਼ਾਰ ਦਾ।
ਆਹ ਕੱਟਾ ਅਠਾਰਾਂ ਦਾ ਤੇ ਕੱਟੀ ਪੰਜੀ ਦੀ, ਜੇ ਇਕੱਠਾ ਲਵੇ ਤੇ ਕੋਈ ਚਾਲੀ ਹਜ਼ਾਰ। ਠੀਕ ਹੈ ਜੀ। ਆ ਤੋਕੜ ਤੋਕੜ ਗੱਭਣ ਗਾਈ ਹੈਗੀ।
ਆਹ ਆਪਣੇ ਕੋਲ ਦੋ ਨੰਬਰ ਗਾਂ ਵੇਖੋ, ਵੇਖੋ ਕਿੱਡੀ ਚੰਗੀ ਗਾਂ ਵੇਖੋ।
ਠੀਕ ਹੈ ਜੀ। ਵਾਹ ਜੀ ਵਾਹ।
ਇਹਦੇ ਕੋਲ ਨੌ ਹੋਵੇ ਦਸ ਹੋਵੇ ਦੁੱਧ ਆ, ਨੌ ਹੋਵੇ ਦਸ ਹੋਵੇ ਦੁੱਧ ਆ, ਚੱਲੜ ਆ ਤੇ ਸਾਢੇ ਪੰਜਾਂ ਛੇ ਮਹੀਨੇ ਦੀ ਗੱਭਣ ਆ, ਛੇ ਮਹੀਨੇ ਦੀ ਗੱਭਣ ਆ।
ਠੀਕ ਹੈ ਜੀ। ਤਿੱਲੜ ਹੈ ਅਗਲੇ ਥਣ ਦੀ। ਸਾਢੇ ਪੰਜਾਂ ਛੇਆਂ ਦੀ ਗੱਭਣ। ਠੀਕ ਹੈ ਜੀ।
ਦੇਖੋ ਗਾਂ ਕਿੱਡੀ ਆ। ਤੇ ਜੇ ਕਿਤੇ ਗਾਂ ਚਾਰ ਨਹੀਂ ਹੋਵੇ ਤੇ ਰਾਜਾ ਗਾਂ ਇਹਦੀ ਗਾਂ ਗਾਂ ਦੋ ਲੱਖ ਦੀ ਵੀ ਨਹੀਂ ਮਿਲਦੀ। ਹੁਣ ਵੀ ਨੌ ਦਸ ਦੁੱਧ ਆ ਗਾਂ ਕੋਲ।
ਤੇ ਇਹਦਾ ਰੇਟ?
ਇਹਦਾ ਰੇਟ ਬਿਲਕੁਲ ਨਿੱਕਾ, ਬਿਲਕੁਲ ਨਿੱਕਾ, ਬਿਲਕੁਲ ਜਾਨ ਮਜੀਦ ਦੀ ਹੈ ਜੀ।
ਹਾਂਜੀ,
ਵੀਹ ਹਜ਼ਾਰ ਦੀ, ਦਸ ਕਿਲੋ ਦੁੱਧ ਹੋਊਗਾ, ਭਾਵੇਂ ਕੋਈ ਦਸ ਡੰਗ ਚ ਹੋਵੇ, ਤਿੰਨ ਹਣ।
ਵੀਹ ਹਜ਼ਾਰ ਦੀ ਦੇ ਦੇਣੀ। ਇਹ ਦੇ ਦੇਣੀ ਵੀਹ ਹਜ਼ਾਰ ਦੀ।
ਇਹ ਵੀਹ ਹਜ਼ਾਰ ਦੀ ਹਾਂ ਨਾ ਪੱਕੀ ਦਵਾਂਗੇ।
ਠੀਕ ਹੈ ਜੀ।
ਇੱਕ ਆਪਣੇ ਕੋਲ ਝੋਟੀ ਗਈ ਹੁਣੇ ਅੱਜ ਆਵੇ
ਇਹ ਵੀਹ ਹਜ਼ਾਰ ਦੀ ਦੇ ਦੇਣੀ, ਅਗਲੇ ਥਣ ਦੀ ਤਿੱਲੜ। ਤੇ ਕਿੰਨੇ ਚਿਰ ਦੀ ਗੱਭਣ ਦੱਸਿਆ ਜੋ?
ਸਾਢੇ ਪੰਜਾਂ ਛੇ ਮਹੀਨੇ ਦੀ, ਚੈੱਕ ਪਾਸ ਗਰੰਟੀ ਦਾ।
ਸਾਢੇ ਪੰਜਾਂ ਛੇ ਮਹੀਨੇ ਚੈੱਕ ਪਾਸ।
ਇੱਕ ਆਪਣੇ ਕੋਲ ਝੋਟੀ ਹੁਣੀ ਕਟਾ ਮਗਰ ਵੇਖੋ, ਆਹ ਕਟਾ ਜੇ, ਆਹ ਝੋਟੀ ਆਪਣੇ ਹੁਣੇ ਆਈ ਆ, ਆਹ ਹੁਣੇ ਆਈ ਜੀ।
ਠੀਕ ਹੈ ਜੀ। ਆਹ ਝੋਟੀ ਆ ਜੀ, ਕਟਾ ਮਗਰ, ਹੁਣੇ ਆਈ ਆ।
ਤੇ ਦੁੱਧ ਇਹਦਾ ਜਿਹੜਾ ਸਵੇਰੇ ਦੱਸਾਂ ਕਿੰਨਾ ਵਾ।
ਠੀਕ ਆ।
ਤੇ ਆਹ ਵੇਖੋ ਹੁਣੇ ਆਈ ਆ, ਇਹਦੇ ਕੋਲ ਸਾਨੂੰ ਸੱਤ ਕਿਲੋ ਦੁੱਧ ਕਹਿ ਕੇ ਮਿਲੀ ਆ।
ਸੱਤ ਕਿਲੋ।
ਤੇ ਵੇਖੋ ਪਹਿਲਾਂ ਝੋਟੀ ਆ, ਬੱਚਾ ਮਗਰ ਆ।
ਠੀਕ ਹੈ ਜੀ।
ਤੇ ਵੀਰ ਭਰਾ ਜੇ ਕੋਈ ਵੇਖਣੀ ਵੇਖ ਸਕਦਾ, ਫਿਰ ਵੀਡੀਓ ਵੇਖ ਲੂਗਾ ਤੇ ਕੋਈ ਫੋਨ ਤੇ ਮੁੱਲ ਕਰ ਲਾਂਗੇ ਇਹਦਾ, ਜਾਂ ਚੋ ਜਾ ਕੇ ਵੇਖ ਲਈਏ ਹੁਣੇ।
ਠੀਕ ਹੈ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।